ਪੁੱਤ, ਸਵੇਰ ਦੀ ਚਾਹ ਪੀਣ ਦੇ ਲਈ ਘਰ ਦੇ ਵਿੱਚ ਚਾਹ ਪੱਤੀ ਨਹੀਂ ਹੈ, ਤੂੰ ਚਾਹ ਪੱਤੀ ਲੈ ਆ। ਪੁੱਤ ਵੀ ਮੋਟਰਸਾਈਕਲ ਚੁੱਕ ਕੇ ਘਰੋਂ ਚਾਹਪੱਤੀ ਲੈਣ ਦੇ ਲਈ ਜਾਂਦਾ ਹੈ, ਪਰ ਹੁਣ ਉਹ ਪੁੱਤ ਵਾਪਸ ਨਹੀਂ ਆਵੇਗਾ। ਰੋਂਦੀ ਕੁਰਲਾਉਂਦੀ ਹੋਈ ਮਾਂ ਕੀਰਨੇ ਪਾ ਰਹੀ ਹੈ। ਮਾਂ ਦਾ ਇਕਲੌਤਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਹਾਦਸੇ ਦਾ ਕਾਰਨ ਬਣਿਆ ਹੈ ਇੱਕ ਟਰੈਕਟਰ ਟਰਾਲੀ, ਜਿਸਨੇ ਕਿ ਮੋਟਰਸਾਈਕਲ ਦੇ ਉੱਤੇ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਨੌਜਵਾਨ ਨੇ ਮੌਕੇ ਦੇ ਉੱਤੇ ਹੀ ਸਾਹ ਛੱਡ ਦਿੱਤੇ। ਮਾਂ ਦਾ ਇਕਲੌਤਾ ਪੁੱਤ ਸੀ, ਇਕਲੌਤਾ ਸਹਾਰਾ ਸੀ, ਜਿਹੜਾ ਕਿ ਘਰੋਂ ਸਿਰਫ ਤੇ ਸਿਰਫ ਚਾਹਪੱਤੀ ਲੈਣ ਦੇ ਲਈ ਗਿਆ ਸੀ, ਪਰ ਹੁਣ ਉਸ ਦਾ ਪੁੱਤ ਕਦੇ ਵੀ ਵਾਪਸ ਨਹੀਂ ਆਏਗਾ, ਕਿਉਂਕਿ ਟਰੈਕਟਰ ਟਰਾਲੀ ਕਾਲ ਬਣ ਕੇ ਆਏ ਅਤੇ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਫੇਟ ਮਾਰ ਦਿੱਤੀ, ਜਿਸ ਤੋਂ ਬਾਅਦ ਬਿੱਟੂ ਸਿੰਘ ਨਾਮ ਦੇ ਨੌਜਵਾਨ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਨਾਭਾ ਤੋਂ, ਜਿੱਥੇ ਕਿ ਪੰਜਾਬ ਦੀਆਂ ਸੜਕਾਂ ਖੂਨੀ ਸੜਕਾਂ ਬਣਦੀਆਂ ਜਾ ਰਹੀਆਂ ਨੇ। ਇੱਕ ਪੱਚੀ ਸਾਲਾ ਨੌਜਵਾਨ ਪਿੰਡ ਦੁਲਦੀ ਦਾ ਰਹਿਣ ਵਾਲਾ ਸੀ। ਟਰੈਕਟਰ ਟਰਾਲੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ ਹੈ। ਦੂਜੇ ਪਾਸੇ ਮ੍ਰਿਤਕ ਦੇ ਨਾਲ ਉਸ ਦਾ ਇੱਕ ਸਾਥੀ ਵੀ ਸੀ, ਜਿਸ ਤੇ ਕਿ ਲੱਤਾਂ ਤੇ ਬਾਹਾਂ ਦੇ ਉੱਤੇ ਸੱਟਾਂ ਲੱਗੀਆਂ ਨੇ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਏਗਾ।
ਵੇ ਪੁੱਤ, ਚਾਹਪੱਤੀ ਨਹੀਂ ਹੈਗੀ ਤੀ। ਮੈਂ ਪੁੱਤ ਤੜਕੇ ਨੇ ਚਾਹਪੱਤੀ ਨਹੀਂ ਹੈਗੀ, ਚਾਹਪੱਤੀ ਲਿਆ।
ਜੀ।
ਪੱਚੀ ਸਾਲ ਦਾ ਵੇ ਭਾਈ।
ਅੱਛਾ, ਤੇ ਹੋਰ ਵੀ ਕੋਈ ਭੈਣ ਭਾਈ ਹੈ ਜਾਂ ਇਕੱਲਾ ਹੀ ਮੁੰਡਾ ਸੀ?
ਇੱਕ ਭਾਈ ਕੁੜੀ ਹੈਗੀ, ਉਹਨੂੰ ਵੀ ਕਰਤਾ ਫੋਨ, ਵਿਆਹੀ ਹੋਈ ਆ।
ਠੀਕ ਹੈ, ਇਕੱਲਾ ਹੀ ਮੁੰਡਾ ਸੀ ਹੈ ਮਾਤਾ ਜੀ?
ਇੱਕ ਇਹ ਮੁੰਡਾ, ਮੇਰੇ ਤਾਂ ਪਰਿਵਾਰ 'ਚ ਕੋਈ ਨਹੀਂ ਆਏਗਾ।
ਆ ਬਾਈ, ਅਸੀਂ ਪਿੰਡ ਕਨੂੰ ਆ ਰਹੇ ਤੇ ਨਾਭੇ ਵੱਲ।
ਹਾਂ। ਹਾਂ।
ਉਹ ਬੰਦਾ ਨਾਭੇ ਵੱਲ ਤੋਂ ਥੋੜਾ ਵੱਲ ਆ ਰਿਹਾ ਸੀ ਪਿੰਡ ਵੱਲ, ਸਾਡੇ ਵਿੱਚ ਲਿਆ ਕੇ ਸਿੱਧੀ ਟੱਕਰ ਮਾਰੀ ਆ।
ਹਾਂ ਹਾਂ। ਕੀ ਵੱਜਿਆ ਤੁਹਾਡੇ 'ਚ?
ਟਰੈਕਟਰ ਟਰਾਲੀ ਵੱਜਿਆ ਬਾਈ।
ਟਰੈਕਟਰ ਟਰਾਲੀ ਵੱਜੀ ਆ। ਉਸ ਤੋਂ ਬਾਅਦ ਕੀ ਹੋਇਆ?
ਹਾਂ, ਉਹ ਬੰਦਾ ਮੌਕੇ 'ਤੇ ਖੜਿਆ ਨਹੀਂ ਹੈਗਾ।
ਹੂੰ।
ਜਿਹੜਾ ਸਾਡਾ ਨੁਕਸਾਨ ਹੋਇਆ, ਭਾਈ ਜਾਨ ਗਈ ਆ, ਉਹਦਾ ਮੁੱਲ ਮਿਲਣਾ ਚਾਹੀਦਾ।
ਅੱਛਾ।
ਘਟਨਾ ਵੀਰੇ, ਇਹ ਐਕਸੀਡੈਂਟ ਹੋਇਆ ਟਰਾਲੀ ਨਾਲ ਅਤੇ ਉਹ ਟਰਾਲੀ ਵਾਲਾ ਇਹਨਾਂ ਨੂੰ ਮਾਰ ਕੇ ਸਿੱਟ ਗਿਆ।
ਹੂੰ। ਹੂੰ।
ਕੀ ਚਲੋ ਅਸੀਂ ਇਹੀ ਕਹਿੰਦੇ ਤੇ ਕਿ ਚਲੋ ਚੱਕ ਲੈਂਦਾ ਇਨਸਾਨੀਅਤ ਤੌਰ 'ਤੇ, ਆਪਾਂ ਕਿਹੜਾ ਕੋਈ ਹੋਰ ਉਹਨੂੰ ਵੀ ਕੋਈ ਡੰਡ ਲਾਉਣ ਲੱਗੇ ਜਾਂ ਸਜ਼ਾ ਲਵਾਉਣ ਲੱਗੇ ਤੇ ਇਹੀ ਗੱਲ ਦੀ ਮੌਕੇ 'ਤੇ ਚੱਕ ਲੈਂਦਾ ਉਹਨਾਂ ਨੂੰ, ਛੱਡ ਕੇ ਭੱਜ ਗਿਆ।
ਹੂੰ। ਹੂੰ। ਤਾਂ ਹੋ ਸਕਦਾ ਜਾਨ ਬਚ ਜਾਂਦੀ।
ਜਾਨ ਬਚ ਜਾਂਦੀ ਜੀ।
ਹੂੰ।
ਉਹਨੇ ਮੁੰਡੇ ਦੀ ਵੀ ਡੈਥ ਹੋ ਗਈ।
ਹੂੰ।
ਉਹਨਾਂ ਦਾ ਇਕੱਲਾ ਹੀ ਮੁੰਡਾ ਸੀ ਮੇਰੇ ਮਾਮੇ ਦਾ, ਗਾਹਾਂ ਉਹਨਾਂ ਦੀ ਛੋਟੀ ਜਿਹੀ ਬੇਟੀ ਹੈ, ਉਹਨਾਂ ਦਾ ਪਰਿਵਾਰ ਉੱਜੜ ਗਿਆ।
ਹੂੰ। ਅੱਛਾ ਜੀ। ਅੱਛਾ।
ਹਾਂ ਜੀ, ਅਸੀਂ ਇਹੀ ਇਨਸਾਫ ਮੰਗਦੇ ਹਾਂ ਕਿ ਜੋ ਵੀ ਉਹ 'ਤੇ ਪੁਲਿਸ ਕਾਰਵਾਈ ਕਰੀ ਜਾਵੇ, ਪੁਲਿਸ ਵਾਲਾ ਆਪਦੀ ਬਣਦੀ ਕਾਰਵਾਈ ਕਰਨ, ਜਿਹੜੀ ਵੀ ਕਾਰਵਾਈ ਹੁੰਦੀ ਹੈ।
ਠੀਕ ਹੈ ਜੀ।
ਸਾਨੂੰ ਇਨਸਾਫ ਚਾਹੀਦਾ ਬਈ।
ਹੋਈ ਹੈਗੀ ਬਿੱਟੂ ਨਾਲ।
ਇਹ ਨਾ ਸਾਡੇ ਕੋਲ ਦੋ ਮਰੀਜ਼ ਆਏ ਸੀ, ਇੱਕ ਬਿੱਟੂ ਸਿੰਘ ਨਾਂ ਦਾ, ਇੱਕ ਗੁਰਸੇਵਕ।
ਅੱਛਾ। ਹੂੰ।
ਜਿਹੜਾ ਬਿੱਟੂ ਸਿੰਘ ਸੀ ਉਹ ਬਰੋਡ ਡੈੱਡ ਹੈ ਤੇ ਗੁਰਸੇਵਕ ਦੇ ਲੱਤ 'ਤੇ ਸੱਟਾਂ ਨੇ।
ਹੂੰ।
ਇਹਨਾਂ ਦਾ ਨੇਚਰ ਪਾਰਕ ਦੇ ਨੇੜੇ ਐਕਸੀਡੈਂਟ ਹੋਇਆ ਕਿਸੇ ਅਣਪਛਾਤੀ ਚੀਜ਼ ਨਾਲ, ਉਹਦਾ ਹਾਲੇ ਪਤਾ ਨਹੀਂ ਲੱਗਿਆ, ਪੁਲਿਸ ਤਫਤੀਸ਼ ਕਰੂਗੀ। ਹਾਂ, ਡੈੱਡ ਬੋਡੀ ਨੂੰ ਅਸੀਂ ਆਪਣੀ, ਜਿਹੜਾ ਬਿੱਟੂ ਸੀ ਉਹਦੀ ਡੈੱਡ ਬੋਡੀ ਨੂੰ ਅਸੀਂ ਮੋਰਚਰੀ ਸ਼ਿਫਟ ਕਰਤਾ ਤੇ ਉਹਦਾ ਦੂਜੇ ਗੁਰਸੇਵਕ ਸਿੰਘ ਦਾ ਇਲਾਜ ਚੱਲ ਰਿਹਾ, ਉਹ ਵਾਰਡ ਸ਼ਿਫਟ ਕਰ।
ਰੱਖਿਆ ਹੋਇਆ।